गांव की खेल समिति भी लाइव जुड़ी हुई है। डाटा सिटी फरीदाबाद की तरफ से दोनों साइड जितनी कैच लगेंगी 200 200, और जो रेडर नॉन स्टॉप होगा 500 रुपए उस रेडर को दिए जाएंगे।
ਸ਼ਹਿਜ਼ਾਦ ਅਲੀ ਜਲੰਧਰੀਆ ਪਹਿਲੀ ਕਬੱਡੀ ਗਰਾਊਂਡ ਦੇ ਵਿੱਚ ਦੂਜੇ ਸੈਮੀ ਦੀ ਪਾ ਰਿਹਾ। ਇੱਕ ਪਾਸੇ ਬਹੋ ਅਕਬਰਪੁਰ ਦੀ ਧਰਤੀ ਦਾ ਸ਼ੀਲੂ ਹੈ, ਉਹ ਦੂਜੇ ਪਾਸੇ ਸ਼ੀਲੂ ਦਾ ਵੀਰ ਕਹਿੰਦੇ ਮਨੀਸ਼ ਲੱਗਿਆ ਹੋਇਆ ਹੈ। ਆਹ ਸੁਰਿੰਦਰ ਕੁਮਾਰ ਦੇ ਦੋਨੋਂ ਪੁੱਤਰ ਦੋਨੋਂ ਕੰਨੀਆਂ ਤੇ ਲੱਗੇ ਹੋਏ ਆ। ਆਹ BC ਦੇ ਖੇਡ ਸੀਜ਼ਨ ਦਾ ਬੈਸਟ ਜਾਫੀ ਹੈ, ਇਹ 911 ਦਾ ਬੈਸਟ ਹੈ, ਇਹਨੇ ਨੌ ਟਰੈਕਟਰ ਜਿੱਤੇ ਆ, ਇਹ ਲੋਕਾਂ ਦੇ ਦਿਲਾਂ ਤੇ ਡਾਕੇ ਮਾਰ ਜਾਂਦਾ ਹੈ। ਉਹ ਸ਼ੀਲੂ ਬਲਿਹਾਰਾ ਬਹੋ ਅਕਬਰਪੁਰ ਦੀ ਧਰਤੀ ਦਾ ਰੋਹਤਕ ਵਾਲਾ ਪਹਿਲਾ ਜੱਫਾ ਲਾ ਗਿਆ ਹੈ। ਅਗਲੀ ਰੇਡ ਕਾਸ਼ੀਪੁਰੀਆ।
हाँ, काशीपुरिया दीपक आ गया है। हाकम वालिया जग्गू अगर बेस्ट आया तो नंदगढ़िया मोहित की तरफ से 2100 होंगे। काशीपुरिया दीपक आ गया। किलकी आण दो किलकी। आओ राजपुरे आला, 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 ओ राजपुरे आला।
21 ਤੋਂ 31 ਯਾਰ ਪਾਉਣਾ ਜਾਣਦੇ, ਜੇ ਕੋਈ ਬਾਹਲਾ ਸਿਰ ਚੜ੍ਹੇ ਉਹ ਵੀ ਲਾਹੁਣਾ ਜਾਣਦੇ। ਅਗਲੀ ਰੇਡ ਕਹਿੰਦੇ ਦੇਦਰਾਂ ਦੇ ਕਬੱਡੀ ਕੱਪ ਦਾ ਕੰਬਾਈਨ ਜੇਤੂ ਖਿਡਾਰੀ ਆ ਮੀਰੀ ਪੀਰੀ ਸਪੋਰਟਸ ਕਲੱਬ ਦਾ ਮੇਰੇ ਵੀਰੋ। ਇਹ ਭੁਰੀਆ ਹੈ ਸੀਸਰ ਵਾਲਾ। ਇੱਕ ਪਾਸੇ ਨੌਜਵਾਨ ਗਰਾਊਂਡ ਦੇ ਵਿੱਚ ਦੇਖਦੇ ਆ ਪ੍ਰਵੇਸ਼ ਹੈ, ਨਾਲ ਕਹਿੰਦੇ ਇਸ ਸਮੇਂ ਮਨੀਸ਼ ਤੇ ਰਕੇਸ਼ ਹੈ, ਔਰ ਨਾਲ ਸ਼ੀਲੂ ਆ। ਆਹ ਨੌਜਵਾਨ ਹੈ ਭੁਰੀਆ ਮੇਰੇ ਵੀਰੋ, ਲੱਖਾਂ ਦਾ ਪੁਆਇੰਟ ਇਸ ਸਮੇਂ ਹਾਕਮ ਵਾਲਾ ਦੀ ਟੀਮ ਦੇ ਲਈ ਜੋੜ ਗਿਆ ਹੈ।
ਔਰ ਰੇਡ ਪਾ ਗਿਆ ਵਿਨੇ ਖੱਤਰੀ, ਖਰਕ ਜਾਟਾਂ ਵਾਲਾ ਵਿਨੇ ਖੱਤਰੀ ਆ ਗਿਆ।
ਵਿਨੇ ਖੱਤਰੀ ਆ ਗਿਆ ਖਰਕ ਜਟਾਣ ਵਾਲਾ ਮੇਰੇ ਵੀਰੋ। ਇਸ ਸਮੇਂ ਜ਼ਿਲ੍ਹਾ ਰੋਹਤਕ ਦੀ ਧਰਤੀ ਦਾ ਗੱਭਰੂ ਕਬੱਡੀ ਪਾ ਰਿਹਾ। ਇੱਕ ਪਾਸੇ
ਆਓ, ਆਓ, ਬੱਲੇ।
ਪਰ ਵਿਨੇ ਖੱਤਰੀ ਕਹਿੰਦੇ ਹਿੱਕ ਤੇ ਸ਼ੇਰ ਬਿਠਾਈ ਫਿਰਦਾ ਹੈ। ਸ਼ੇਰ ਭੁੱਖਾ ਰਹਿ ਸਕਦਾ ਹੈ, ਪਰ ਕਦੇ ਘਾਹ ਨਹੀਂ ਖਾਂਦਾ ਹੁੰਦਾ। ਆਹ ਪੰਜਾਬ ਦੇ ਦੁਆਬ ਇਲਾਕੇ ਤੋਂ ਚੱਲ ਕੇ ਆਇਆ ਹੈ, ਜਿੱਥੇ ਦੋ ਦਰਿਆ ਇਕੱਠੇ ਚੱਲਦੇ ਆ, ਉਹਨੂੰ ਦੋ ਆਬ ਕਹਿੰਦੇ ਆ। ਇਹ ਜਲੰਧਰ ਤੋਂ ਚੱਲ ਕੇ ਆਇਆ ਹੈ। ਇਹ ਮਲੂਕ ਅਲੀ ਦਾ ਭਾਈ ਹੈ, ਇਹ ਕਹਿੰਦੇ ਸ਼ਹਿਜ਼ਾਦ ਅਲੀ ਹੈ। ਉਹ ਸਾਹਮਣੇ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਸ਼ੀਲੂ, ਸ਼ਹਿਜ਼ਾਦ ਅਲੀ, ਸਾਜੀ ਸ਼ੱਕਰਪੁਰੀਆ ਤੇ ਸ਼ੀਲੂ, ਉਹ ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਸ਼ੀਲੂ ਤੇ ਸਾਜੀ, ਸਾਜੀ, ਸਾਜੀ।
ਆ ਸਾਜੀ, ਸਾਜੀ, ਸਾਜੀ। ਆਹ ਰੇਡ ਪਾ ਗਿਆ ਰਿੰਕੂ ਖਰੇਟੀ ਵਾਲਾ, ਖਰੇਟੀ ਵਾਲਾ, ਖਰੇਟੀ ਵਾਲਾ, ਖਰੇਟੀ ਵਾਲਾ। ਆ ਗਿਆ ਰੇਡ ਪਰ ਜੱਗੂ ਹਾਕਮ ਵਾਲੀਆ ਕੀ ਕੈਚ ਕੀ ਦਰਕਰਾਰ ਹੈ। ਹਾਕਮ ਵਾਲੀਆ ਜੱਗੂ ਹੈ, ਰਾਜਪੁਰੀਆ ਸੋਨੂ, ਜੱਗੂ, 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 ਓ ਜੱਗੂ, ਓ ਖਰੇਟੀ ਵਾਲਾ।
ਉਹ ਖਰੈਂਟੀ ਵਾਲਾ ਬੱਲੇ ਬੱਲੇ ਕਰਵਾ ਗਿਆ, ਆਲਟੋ ਗੱਡੀਆਂ ਦਾ ਜੇਤੂ ਮੇਰੇ ਵੀਰੋ। ਅੱਜ ਕਹਿੰਦੇ ਦਿਆਲਪੁਰ ਦਾ ਮੇਲਾ, ਭੰਗੜੇ ਪੈਂਦੇ ਆ, ਰੁਮਾਲ ਘੁੰਮਦੇ ਆ, ਉਹ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ। ਅਗਲੀ ਕਬੱਡੀ ਭੁਰੀਆ ਸੀਸਰ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਪ੍ਰਵੇਸ਼ ਹੈ, ਨਾਲ ਨੌਜਵਾਨ ਗਰਾਊਂਡ ਦੇ ਵਿੱਚ ਵੇਖਦੇ ਵੀ ਮਨੀਸ਼ ਹੈ, ਸ਼ੀਲੂ ਵਰਗੇ ਚਾਰ ਜਾਫੀ ਰਕੇਸ਼ ਵਰਗੇ ਤਿਆਰ ਹੈ, ਪਰ ਦੀਪਕ ਦੀ ਅਗਲੀ ਕਬੱਡੀ ਫਰੀਦਾਬਾਦੀ ਦੀ ਪੈ ਰਹੀ ਹੈ।
हाँ, काशीपुरी दीपक की रेड आ गई है दोस्तों। हाकम वालिया जग्गू तैयार है। टूर्नामेंट के 3-4 दिन बाद भी एक के आवाज आओगी गाम की गाला में, जग्गू जग्गू। लेकिन राजपुरी सोनू को टच करके यू पलवल एक्सप्रेस है, तगड़ा पॉइंट अपनी टीम के खाते में जोड़ गया।
ਓਏ ਸ਼ਾਕਰਪੁਰੀਆ ਸਾਜੀ ਬੇਰ ਬੇਰ ਕੇ ਲਗਾਤਾਰ ਕਬੱਡੀਆਂ ਪਾ ਰਿਹਾ। ਅੱਜ ਜਲੰਧਰ ਵਾਲਾ ਕਹਿੰਦੇ ਆਈ ਤੇ ਆਇਆ ਫਿਰਦਾ ਹੈ। ਗੱਭਰੂ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ, ਲੱਭਦੀ ਕਿਤੇ ਵੀ ਨਹੀਂ ਮਲਵਈਆਂ ਵਰਗੀ ਯਾਰੀ। ਇਹ ਦੁਆਬੇ ਤੋਂ ਚੱਲ ਕੇ ਆਇਆ ਹੋਇਆ ਹੈ। ਓਏ ਦੁਆਬੇ ਵਾਲਾ ਕਹਿੰਦੇ ਇਸ ਸਮੇਂ ਹਰਖਿਆ ਫਿਰਦਾ ਹੈ। ਅੱਲਾਹੂ ਦਾ ਵਾਜਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ ਇਸ ਸਮੇਂ ਨੱਚਦਾ ਫਿਰਦਾ ਹੈ, ਪੈਰਾਂ ਦੇ ਵਿੱਚ ਭੁਚਾਲ ਲੈ ਕੇ ਚੱਲਦਾ ਹੈ। ਅਗਲੀ ਕਬੱਡੀ ਖਰੈਂਟੀ ਵਾਲੇ ਰਿੰਕੂ ਦੀ ਪੈ ਰਹੀ ਹੈ।
हाँ, खरैटी वाला, खरैटी वाला, खरैटी वाला हल्के बिल्कुल कबड्डी जगत का सुपरस्टार रेडर भाई, 28वें टोरंटो कबड्डी कप का बेस्ट रेडर है। आओ सोनू राजप्रिया परे खरैटी वाले रिंकू की रेड में मजा आओ, किलकी लंबी आड़ दो।
ਕਿਆ ਬਾਤ ਹੈ, ਜਾਂ ਫਿਰ ਡਗਾ ਢੋਲ ਦਾ ਪਾਟੂ ਨਹੀਂ, ਅੱਜ ਤੇਰਾ ਲੌਂਗ ਗਵਾਚੂ। ਅੱਜ ਦੇ ਡਗੇ ਢੋਲਾਂ ਦੇ ਪਾਟਦੇ ਆ, ਲੌਂਗ ਗਵਾਚਦੇ ਆ। ਉਹ ਮੁੰਡੇ ਨੰਬਰਾਂ ਪਿੱਛੇ ਲੜਦੇ ਫਿਰਦੇ ਆ, ਇੱਕ ਦੂਜੇ ਨਾਲ ਮਸ਼ਕਰੀਆਂ ਕਰਦੇ ਫਿਰਦੇ ਆ। ਆ ਭੁਰੀਆ ਓਏ ਛੇੜਖਾਨੀਆਂ ਸ਼ੀਲੂ ਨਾਲ ਕਰਦਾ, ਓਏ ਸ਼ੀਲੂ ਨੂੰ ਛੇੜ ਗਿਆ, ਓਏ ਭੁਰੀਆ ਸ਼ੀਲੂ ਨੂੰ ਛੇੜ ਗਿਆ, ਓਏ ਭੁਰੀਆ ਸ਼ੀਲੂ ਨੂੰ ਛੇੜ ਗਿਆ, ਉਹ ਕਰ ਗਿਆ ਮਸ਼ਕਰੀਆਂ, ਉਹ ਕਰ ਗਿਆ ਮਸ਼ਕਰੀਆਂ ਭੁਰੀਆ ਮੇਰੇ ਵੀਰੋ। ਅਗਲੀ ਰੇਡ ਕਹਿੰਦੇ ਕਾਸ਼ੀਪੁਰੀਏ ਦੀ ਪੈ ਰਹੀ ਹੈ।
हाँ, काशीपुरिये की, काशीपुरिये की। जग्गू बड़ी दूर है मानसा, सारा हरियाणा क्रॉस करना पड़ा है जब यहाँ पहुंचा है राजपुरिया, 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 राजपुरिया।
ਕੋਕੇ ਲਾ ਗਿਆ ਸੋਨੂ, ਕੋਕੇ ਲਾ ਗਿਆ, ਦੁਨੀਆ ਨਚਾ ਗਿਆ, ਮੇਲਾ ਬਣਾ ਗਿਆ। ਦਿਆਲਪੁਰ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਸੋਨੂ ਰਾਜਪੁਰੇ ਭੈਣ ਵਾਲਾ, ਕਹਿੰਦੇ ਐਨ ਦੁਨੀਆ ਦੇ ਵਿੱਚ ਕਰਵਾ ਗਿਆ।
और इस कैच पे 1100 रुपए रोहित हुड्डा भाई की तरफ से है प्रोफेसर साहब।
ਸਾਜੀ ਆ ਗਿਆ ਸ਼ਕਰਪੁਰੀਆ ਮੇਰੇ ਵੀਰੋ, ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਨਹਾ ਧੋ ਕੇ ਚਰਖਾ ਮੈਂ ਨਿੰਮ ਥੱਲੇ ਡਾਹਿਆ, ਬੂਹੇ ਦੀ ਬਿਰਲ ਵਿੱਚੋਂ ਨਜ਼ਰ ਸੀ ਆਇਆ। ਫਿਰ ਇਹ ਲੁੱਕ ਲੁੱਕ ਝਾਤੀਆਂ ਉਹ ਮਾਰਦਾ, ਪੂਣੀਆਂ ਮੈਂ ਚਾਰ ਕੱਤੀਆਂ, ਗੇੜਾ ਪੰਜਵਾਂ ਗਲੀ 'ਚ ਸਾਜੀ ਯਾਰ ਦਾ। ਸ਼ੀਲੂ ਤੇ ਸਾਜੀ, ਸਾਜੀ ਤੇ ਸ਼ੀਲੂ, ਓਏ ਮਸ਼ਕਰੀਆਂ ਕਰ ਗਿਆ।
ਓ ਸਾਜੀ।
अरे साजी की रेड किन्ने किन्ने बढ़िया लगी, किलकी मार के बता दो।
क्या बात है।
क्या बात है, क्या बात ने। खरक जाटान वाला विनय खत्री आ गया रेड पे। सुखा ठेकेदार सिवाड़े का यार है, आ गया रेड पे। अगर आज बेस्ट आया बिल्कुल विनय खत्री भाई तो आओ जग्गू,
ਓਏ ਜੱਗੂ, ਓਏ ਜੱਗੂ, ਓਏ ਜੱਗੂ, ਓਏ ਦੂਜੇ ਪਾਸੇ ਬਿਨੇ ਖੱਤਰੀ ਖਰਕ ਜਟਾਨ ਵਾਲਾ ਕਹਿੰਦੇ ਰੋਹਤਕ ਵਾਲਾ ਕਮਾਲ ਕਰ ਗਿਆ ਮੇਰੇ ਵੀਰੋ।
हाँ, रोहतक वाला कमाल कर गया, रोहतक वाला कमाल कर गया दोस्तों। हाँ जी सेवक जी।
ਭੂਰੀਆ ਸੀਸਰ ਵਾਲਾ ਉੱਚਾ ਲੰਮਾ ਗੱਭਰੂ ਆ, ਕੋਠੇ ਜਿੱਡਾ ਮੁੰਡਾ ਹੈ। ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ। ਮਾੜੇ ਬੰਦੇ ਨੂੰ ਮਿਲਿਆ ਤੇਰਾ ਪਿਆਰ ਵਜ਼ੀਫੇ ਵਰਗਾ, ਲੋਕੀ ਕਹਿਣਗੇ ਗੱਭਰੂ ਪੱਟਦਾ ਬੁਰਜ ਖਲੀਫੇ ਵਰਗਾ। ਓਏ ਸ਼ੀਲੂ, ਓਏ ਚੰਦਰਿਆ ਕੀ ਖਿਆਲ ਹੈ? ਓਏ ਸ਼ੀਲੂ, ਓਏ ਸ਼ੀਲੂ, ਓਏ ਲੋਕ ਗੱਲਾਂ ਕਰਦੇ ਆ।
ਸ਼ੀਲੂ। ਸ਼ੀਲੂ।
ਸ਼ੀਲੂ ਦਾ ਜੱਫਾ ਦੇਖਣਾ।
ਸ਼ੀਲੂ।
ਉਹ ਉੱਡ ਗਿਆ ਭੁਰੀਆ ਸੀਸਰ ਵਾਲਾ। ਰਿੰਕੂ ਆ ਗਿਆ ਮੇਰੇ ਵੀਰੋ।
हाँ, खरेटी वाला रिंकू आ गया रेड पे दोस्तों, खरेटी वाला रिंकू आ गया है। विनय बिल्कुल भाई बनो। हाँ डीजे भाई एक बार ग्राउंड पे आ जाए, डीजे भाई एक बार ग्राउंड पे। खरेटी वाले रिंकू की रेड है दोस्तों। उधर सामर्थ बहनी वाले और रवि रिडाउल आई जुड़े हुए दोनों भाइयों का बहुत बहुत धन्यवाद है।
ਵਾਲੀਆ ਜੱਗੂ ਤੇ
ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। ਏ, ਏ, ਏ,
ਰੱਬਾ, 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 ਰੱਬਾ।
ਏ, ਏ, ਬੱਲੇ, ਬੱਲੇ।
ਮੈਨੂੰ ਗੱਲ ਦੀ ਸਮਝ ਨਾ ਆਵੇ, ਤੱਕਲੇ ਨੂੰ ਬਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਸਾਰਾ ਫਰੀਦਾਬਾਦ ਨੱਚ ਉੱਠਿਆ, ਅੱਜ ਧਮਕ ਦਿੱਲੀ ਤੱਕ ਪੈਂਦੀ ਹੈ। ਅੱਜ ਸਾਰਾ ਮੇਰੇ ਵੀਰੋ ਫਰੀਦਾਬਾਦ ਕਹਿੰਦੇ ਨੱਚ ਉੱਠਿਆ। ਉਹ ਸ਼ਕਰਪੁਰੀਆ ਸਾਜੀ ਆ ਗਿਆ ਕਬੱਡੀ ਪਾਉਣ ਦੇ ਲਈ।
हाँ, शहजाद अली आ गया है। बाहू अकबरपुरी मनीष की तीन कैच है। बबलू हुड्डा कबड्डी ग्रुप की तरफ से 1100।
ਸ਼ਹਿਜਾਦ ਅਲੀ ਸਾਜੀ ਸ਼ਕਰਪੁਰੀਆ, ਜਲੰਧਰ ਵਾਲਾ, ਦੁਆਬੇ ਵਾਲਾ, ਪੰਜਾਬ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਗੱਲ
ਆਓ ਬਾਹੂ ਅਕਬਰਪੁਰੀ, ਏ ਏ ਏ, ਆਓ ਸਾਜੀ, ਆਓ ਸਾਜੀ।
ਇਹ ਮਨੀਸ਼ ਹੈ ਕਹਿੰਦੇ ਸ਼ੀਲੂ ਦਾ ਵੀਰ ਹੈ, ਸੁਰਿੰਦਰ ਕੁਮਾਰ ਦਾ ਛੋਟਾ ਪੁੱਤ ਹੈ, ਇਸ ਸਮੇਂ ਮੁਕਾਬਲਾ ਕਰਕੇ ਹਟਿਆ ਹੈ। ਪਰ ਅਗਲੀ ਰੇਡ ਕਾਸ਼ੀਪੁਰੀਏ ਦੀਪਕ ਦੀ ਗਰਾਊਂਡ ਦੇ ਵਿੱਚ ਪੈ ਰਹੀ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਹਮਲਾ। ਰੋਹਿਤ ਹੁੱਡਾ ਤੇ ਇਕਬਾਲ ਦਿਆਲਪੁਰ ਦੀ ਤਰਫ ਤੋਂ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਦੇ ਲਈ ਆਇਆ ਹੈ। ਉਹ ਕਾਸ਼ੀਪੁਰੀਆ ਦੀਪਕ ਪੁੱਠਾ ਕਰਤਾ। ਇਹ ਨਹੀਂ ਰੁਕਦਾ। ਓਏ ਉਹ ਆਉਂਦਾ ਬੁੱਕਦਾ, ਇਹ ਨਹੀਂ ਝੋਟਾ ਰੁਕਦਾ, ਉਹ ਆਉਂਦਾ ਬੁੱਕਦਾ। ਸਤੀਸ਼ ਸਰਪੰਚ ਵੀ ਪੁੱਜਾ ਹੋਇਆ ਹੈ। ਮਾਸਟਰ ਜੀ, ਤੁਸੀਂ ਵੱਡੀ ਟੀਮ ਬਣਾਈ ਹੈ। ਔਰ ਰੇਡ ਪਾਉਣ ਦੇ ਲਈ ਕਹਿੰਦੇ ਭੁਰੀਆ ਤਿਆਰ ਬਰ ਤਿਆਰ ਹੈ।
हाँ, सीसर वाला भुरिया, कमालपुरा की धरती का 911 विजेता खिलाड़ी सीसर वाला भुरिया आ गया रेड पर दोस्तों।
मैं माला सिवाच आया है, उस भाई का बड़ा धन्यवाद है। सिल्लू की कैच 1000 की है। लाओ भुरिया सीसर आला, नरवाने के एरिए का सीसर आला भुरिया, शीलू, शीलू।
ਓਏ शीलू। ਸ਼ੇਰਖਾਨੀਆਂ ਕਰਦਾ ਫਿਰਦਾ, ਚੰਦਰੇ ਦੇ ਬੁੱਲ੍ਹਾਂ ਦੇ ਵਿੱਚ ਹਾਸਾ ਹੈ। ਰੋਹਿਤ ਹੁੱਡਾ ਸਾਡਾ ਵੱਡਾ ਭਾਈ ਹੈ। ਰੋਹਿਤ ਵੀਰਾ ਕਹਿੰਦਾ ਹੈ, ਜੇ ਹਾਕਮ ਵਾਲੀਆ ਜੱਗੂ ਝੋਟਾ ਤਿੰਨ ਜੱਫੇ ਲਾਵੇ, ਆਪਾਂ 3100 ਰੁਪਇਆ ਦੇਵਾਂਗੇ। ਅੱਜ ਸਾਡੇ ਇਕਬਾਲ ਭਾਈ ਦਾ ਜਨਮ ਦਿਨ ਵੀ ਆ ਮੇਰੇ ਵੀਰੋ, ਵੱਡੇ ਭਾਈ ਨੂੰ
ਉਧਰ हाँ, उधर सामर्थ बेनीवाल और रवि रेडाऊ बिल्कुल विनय के बहुत बड़े फैन हैं, लाइव जुड़े हुए हैं। दोनों भाइयों का बार बार धन्यवाद है, सामर्थ बेनीवाल का और रवि रेडाऊ का। दोनों भाई लाइव जुड़े बैठे, बड़ा धन्यवाद है। साजी की रेड आ गई है दोस्तों, साजी।
ਸ਼ਹਿਜ਼ਾਦ ਅਲੀ ਦੀ ਅਗਲੀ ਕਬੱਡੀ ਪੈ ਰਹੀ ਆ। ਪੰਜਾਬ ਦੇ ਜ਼ਿਲ੍ਹਾ ਜਲੰਧਰ ਦਾ ਕਹਿੰਦੇ ਇਸ ਸਮੇਂ ਸ਼ਕਰਪੁਰੀਆ ਗੱਭਰੂ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਪ੍ਰਵੇਸ਼ ਹੈ, ਨਾਲ ਮਨੀਸ਼ ਹੈ, ਨਾਲ ਰਕੇਸ਼ ਹੈ। ਓਏ ਸ਼ੀਲੂ, ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ। ਬੱਲੇ ਓਏ ਚਲਾਕ ਸੱਜਣਾ, ਅੱਖਾਂ ਸਾਡੇ ਨਾਲ ਦਿਲ ਕਿਤੇ ਹੋਰ ਨਾਲ। ਬੱਲੇ ਓਏ ਚਲਾਕ ਸੱਜਣਾ। ਉਹ ਕਬੱਡੀ ਕਾਸ਼ੀਪੁਰੀਏ ਦੀਪਕ ਦੀ ਪੈ ਰਹੀ ਹੈ। ਇਹਨੇ ਕੈਨੇਡਾ ਦੇ ਵਿੱਚ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਲਈ ਬੱਲੇ ਬੱਲੇ ਕਰਵਾਈ ਹੈ।
हेलो। विनोद भाटी की तरफ से भाई जग्गू की तीन कैच 3100 की। यू राजपुरिया, यू राजपुरिया, यू राजपुरिया सोनू। रोहित हुड्डा की तरफ से इस कैच पे 1100। रोहित हुड्डा की तरफ से इस कैच पे 1100 रुपए आ गए, बड़ा धन्यवाद है।
ਉਧਰ ਵਿਨੋਦ ਭਾਟੀ ਜੀ ਸਾਡੇ ਵੱਡੇ ਵੀਰ ਆ, ਸਾਬਕਾ ਸਰਪੰਚ ਸਾਹਿਬ, ਤੇ ਨਿਸ਼ਾਨ ਜੀ ਸਾਡੇ ਸਰਪੰਚ ਸਾਹਿਬ, ਵੱਡੇ ਭਾਈਆਂ ਦਾ ਬਹੁਤ ਵੱਡਾ ਯੋਗਦਾਨ ਇਸ ਕਬੱਡੀ ਕੱਪ
ਵਿਨੋਦ विनोद भाटी की तरफ से हाकम वाली है जग्गू की तीन कैचे 3100 रुपए की होंगी भाई, बड़ा धन्यवाद है तीनों भाइयों का।
ਟਾਈਮ ਆਊਟ ਲਿਆ ਗਿਆ ਜੀ ਬਹੁ ਅਕਬਰਪੁਰ ਦੀ ਟੀਮ ਦੇ ਖਿਡਾਰੀਆਂ ਵੱਲੋਂ।
विनोद भाटी भाई का बड़ा धन्यवाद है।
ਵਿਨੋਦ ਸਰਪੰਚ ਜੀ, ਨਿਸ਼ਾਨ ਸਰਪੰਚ ਜੀ, ਸਾਡੇ ਵੱਡੇ ਵੀਰ ਮੌਂਟੂ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕਬੱਡੀ ਕੱਪ ਦੇ ਲਈ।
उधर हाँ, देवेंद्र कादियान भाई लाइव जुड़ा हुआ है हल्का गन्नौर से, उस भाई का बार बार धन्यवाद है।
ਅਗਲੀ ਰੇਡ ਕਹਿੰਦੇ ਸੀਸਰ ਵਾਲਾ ਭੁਰੀਆ ਇਸ ਸਮੇਂ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਉਹ ਉੱਡ ਜੂ ਉੱਡ ਜੂ ਕਰਦੀ ਜਵਾਨੀ ਆ। ਸੀਸਰ ਦੇ ਭੁਰੀਏ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਪ੍ਰਵੇਸ਼ ਹੈ। ਓਏ ਪ੍ਰਵੇਸ਼, ਲੋਕ ਖੜੇ ਗੱਲਾਂ ਕਰਦੇ ਆ ਵੀ ਪ੍ਰਵੇਸ਼ ਨੂੰ ਪੁੱਛੀਂ ਚੰਦਰੇ ਨੂੰ ਹੋਇਆ ਕੀ ਹੈ, ਪਰ ਸ਼ੀਲੂ ਨੇ ਫਿਰ ਟਰਾਈ ਕੀਤੀ ਹੈ। ਅਗਲੀ ਰੇਡ ਕਹਿੰਦੇ ਇਸ ਸਮੇਂ ਪਾਉਣ ਦੇ ਲਈ ਆਹ ਨੌਜਵਾਨ ਖਰਕ ਜਟਾਣੇ ਵਾਲਾ ਤਿਆਰ ਬਰ ਤਿਆਰ ਹੈ।
और उधर डॉक्टर विकास बेनीवाल, डॉक्टर यशपाल दलाल लाइव जुड़े हुए हैं, उन भाइयों का बड़ा धन्यवाद है। अब के बाद विनय खत्री नॉन स्टॉप रहता है, बिल्कुल मंडाक धाम कलोई जिला रोहतक पे बड़ा मान सम्मान है विनय खत्री खरक जाटान का होगा भाई। बिल्कुल अगर अब के बाद नॉन स्टॉप रहता है विनय खत्री, फिर डॉक्टर विकास बेनीवाल एलडीएम और डॉक्टर यशपाल दलाल की तरफ से मंडाक धाम पर।
ਕੀ ਫੈਸਲਾ ਜੀ? ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਅਲੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਜਲੰਧਰ ਹੀ ਅਗਲੀ ਕਬੱਡੀ ਪਾ ਰਿਹਾ ਹੈ। ਨਵਾਂ ਸ਼ਹਿਰ, ਫਗਵਾੜਾ, ਬੰਗਾ, ਧਰਤ ਨਕੋਦਰ ਦੀ, ਕਰ ਪੰਜਾਬ ਨੂੰ ਯਾਦ, ਰੂਹ ਸਾਡੀ ਅੱਜ ਵੀ ਉਧਰ ਦੀ। ਯਾਦਾਂ ਪੱਲੇ ਬੰਨ੍ਹ ਲਿਆਏ ਨਾਲ ਜਲੰਧਰ ਤੋਂ, ਅੱਜ ਸੱਜਣਾਂ ਦੀ ਆਈ ਆ ਕਾਲ ਜਲੰਧਰ ਤੋਂ। ਓਏ ਸ਼ੀਲੂ ਤੇ ਸਾਜੀ, ਓਏ ਸਾਜੀ ਤੇ ਸ਼ੀਲੂ।
ਸ਼ੀਲੂ। ਸ਼ੀਲੂ।
ਦਿਆਲਪੁਰੇ ਦਾ ਮੇਲਾ ਹੈ।
ਸ਼ੀਲੂ।
ਫਰੀਦਾਬਾਦ ਦੀ ਧਰਤੀ ਹੈ।
ਸ਼ੀਲੂ।
ਟੱਕਰ ਸ਼ੀਲੂ ਦੀ ਸਾਜੀ ਨਾਲ ਪੈ ਗਈ।
ਸ਼ੀਲੂ।
ਉਹ ਸਾਜੀ ਉੱਡ ਗਿਆ ਮੇਰੇ ਵੀਰੋ।
ਸਾਜੀ।
<laughs> ਕੀ ਬਾਤ ਹੈ! ਵਾਹ ਓਏ ਸਾਜੀ ਸ਼ਕਰਪੁਰ ਵਾਲਿਆ।
ਆ ਸਾਜੀ ਸ਼ਕਰਪੁਰ ਵਾਲਿਆ, ਸਾਜੀ ਸ਼ਕਰਪੁਰ ਵਾਲਿਆ, आज ਬੱਲੇ ਬੱਲੇ ਕਰਾਣ ਨੇ ਤਿਆਰ ਹੈ ਭਾਈ। ਕਾਸ਼ੀਪੁਰੀਏ ਦੀਪਕ की रेड आ गई है। सरसाना गांव की पूरी ਖੇਲ ਕਮੇਟੀ ਲਾਈਵ ਜੁੜੀ ਹੈ, ਅਮਿਤ ਲਾਲ ਮੇਰਾ ਲਾਈਵ ਜੁੜਿਆ ਹੈ। ਸਾਰੇ ਭਾਈयों का बार बार धन्यवाद है। ਕਾਸ਼ੀਪੁਰੀਆ ਦੀਪਕ ਹੈ, ਇੱਕ ਤਗੜਾ ਪੁਆਇੰਟ ਆਪਣੀ ਟੀਮ ਕੇ ਖਾਤੇ में जोड़ गया दोस्तों।
ਇੱਕ ਜਿਹੜਾ ਸੈਂਟਰ ਲਾਈਨ ਤੇ ਇਕੱਠ ਬੱਝਿਆ ਜੀ, ਮੇਰੀ ਬੇਨਤੀ ਹੈ, ਉਹ ਇਕੱਠ ਨੂੰ ਘੱਟ ਕਰਾ ਦਿਓ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਕਿਉਂਕਿ ਲੋਕ ਕਬੱਡੀ ਵੇਖਣ ਆਏ ਆ, ਇਹਨਾਂ ਨੂੰ ਸੁਪਰਸਟਾਰ ਖਿਡਾਰੀਆਂ ਦੀ ਕਬੱਡੀ ਵੇਖ ਲੈਣ ਦਿਓ। ਉਹ ਸੀਸਰ ਵਾਲਾ ਭੁਰੀਆ ਕਹਿੰਦੇ 15 ਆਈ ਤੇ ਆਇਆ ਫਿਰਦਾ ਹੈ ਕਿ ਫਿਕਰ ਨਾ ਕੋਈ ਹਿੱਟ ਜਾਂ ਫਲੌਪ ਦੇ, ਚਰਚੇ ਤਾਂ ਵੇਖ ਯਾਰਾ ਸਾਡੇ ਖੌਫ ਦੇ। ਸ਼ੀਲੂ ਦਾ ਖੌਫ ਹੈ, ਉਹ ਭੁਰੀਏ ਦਾ ਦੌਰ ਚੱਲਦਾ ਹੈ। ਇੱਕ ਪਾਸੇ ਸ਼ੀਲੂ, ਦੂਜੇ ਪਾਸੇ ਭੁਰੀਆ।
ਸ਼ੀਲੂ, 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 ਸ਼ੀਲੂ,
ਓਏ ਦੋਨੇ ਪਤੰਦਰਾਂ ਨੇ ਕੰਬਾਈਨਾਂ ਜਿੱਤੀਆਂ, ਗੁੱਟ ਫੜ ਗਿਆ, ਓਏ ਕਮਾਲ ਕਰ ਗਿਆ। ਓਏ ਭੁਰੀਆ, ਭੁਰੀਆ, ਓਏ ਸ਼ੀਲੂ, ਓਏ ਸ਼ੀਲੂ, ਸ਼ੀਲੂ ਤੇ ਭੁਰੀਆ।
ਸ਼ੀਲੂ, ਸ਼ੀਲੂ।
ਓਏ ਉੱਡ ਗਿਆ ਭੁਰੀਆ ਮੇਰੇ ਵੀਰੋ।
ਓ ਭੁਰੀਆ, ਓ ਭੁਰੀਆ, ਓ ਭੁਰੀਆ। इस रेड पे, एक सेकंड जी, इस रेड पे 500 रुपए है। उधर रिंकू पंडित सिवा वाला, वो भाई भी लाइव जुड़ा हुआ है, उस भाई का बार बार धन्यवाद है। खरेटी वाले रिंकू की।
ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਜੀਂਦ ਵਾਲੇ ਆਲਟੋ ਗੱਡੀਆਂ ਦੇ ਜੇਤੂ ਦੀ ਹਾਕਮ ਵਾਲੀ ਜੱਗੂ ਦੇ ਨਾਲ ਟੱਕਰ ਪਈ ਹੋਈ ਹੈ। ਓਏ ਜੱਗੂ, ਜੱਗੂ ਜੱਫਾ ਲੱਗੂ, ਜੱਗੂ ਜੱਫਾ ਲੱਗੂ, ਓਏ ਜੱਗੂ ਜੱਫਾ ਲੱਗੂ।
ਜੱਗੂ,
ਇਹ ਮਾਨਸਾ ਇਹ ਮੂਸੇ ਦੇ ਪਿੰਡਾਂ ਦਾ ਹੈ।
ਜੱਗੂ, ਜੱਗੂ, ਜੱਗੂ।
ਉਹ ਤੇ ਅੜੀ ਪਗਾਉਂਦਾ।
ਆ
ਖਰੈਂਟੀ ਵਾਲਾ ਰਿੰਕੂ ਕਹਿੰਦਾ, ਬੰਦੇ ਅਸੀਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ। ਤੂੰ ਜੱਜ ਮੂਹਰੇ ਮੁੱਕਰੀਂ ਨਾ, ਮੁੱਲ ਮੋੜ ਦੂ ਪਿਆਰ ਵਾਲਾ ਜੱਟ ਨੀ। ਸ਼ਹਿਜ਼ਾਦ ਅਲੀ ਦੀ ਅਗਲੀ ਕਬੱਡੀ ਪੈ ਰਹੀ ਹੈ। ਚਾਰ ਜਾਫੀ ਸ਼ੀਲੂ ਵਰਗੇ, ਰਕੇਸ਼ ਵਰਗੇ, ਮਨੀਸ਼ ਵਰਗੇ, ਪ੍ਰਵੇਸ਼ ਵਰਗੇ ਤਿਆਰ ਬਰ ਤਿਆਰ ਹੈ। ਸ਼ਹਿਜ਼ਾਦ ਅਲੀ ਕਹਿੰਦੇ ਮਾਨਸਾ ਦੇ ਹਾਕਮ ਵਾਲਾ ਪਿੰਡ ਦੀ ਟੀਮ ਦੇ ਲਈ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦਿਆਲਪੁਰ ਦਾ ਮੇਲਾ ਮੇਰੇ ਵੀਰੋ, ਮੇਲਾ ਨੱਚਦਾ ਹੈ, ਭੰਗੜੇ ਪੈਂਦੇ ਆ। ਓਏ ਅੱਜ ਸ਼ੀਲੂ ਆਇਆ ਹੋਇਆ ਹੈ, ਅੱਜ ਸਾਜੀ ਆਇਆ ਹੋਇਆ ਹੈ। ਓਏ ਸਾਜੀ ਤੇ ਸ਼ੀਲੂ, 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 ਓਏ ਸ਼ੀਲੂ, ਓਏ ਸਾਜੀ ਤੇ ਸ਼ੀਲੂ, ਓਏ ਸ਼ੀਲੂ ਤੇ ਸਾਜੀ।
रिंकू खरेटी जो पिछली रेड लेके गया था डाटा सिटी फरीदाबाद की तरफ से, उस रेड पे 1100 रुपए से मान सम्मान होगा भाई रिंकू खरेटी का। काशीपुरिया दीपक है,
ਓ दीपक। ਫਰੀਦਾਬਾਦੀਆ ਦੀਪਕ ਆ ਗਿਆ, ਕਾਸ਼ੀਪੁਰੀਆ ਦੀਪਕ ਆ ਗਿਆ ਮੇਰੇ ਵੀਰੋ, ਕੋਠੇ ਜਿੱਡਾ ਮੁੰਡਾ ਹੈ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਸੋਨੂ ਰਾਜਪੁਰੇ ਭੈਣ ਵਾਲਾ।
ਓ ਰਾਜਪੁਰੀਆ, ਰਾਜਪੁਰੀਆ, ਓ ਰਾਜਪੁਰੀਆ। 1100 रोहित हुड्डा की तरफ से और बहु मनोज सिवाच की तरफ से भी 1000 रुपए भाई इस कैच पे। और विनोद भाटी सरपंच साहब की तरफ से बाहू अकबरपुरी सिल्लू की तीन कैच 5100 की भाई।
ਕਿਆ ਬਾਤ ਹੈ, ਸੀਂਸਰ ਵਾਲਾ ਭੁਰੀਆ ਕਹਿੰਦੇ ਲਾਉਂਦਾ ਹੱਥਾਂ ਨੂੰ ਕਲੀ, ਅੱਗੇ ਵਧਿਆ ਹੋਇਆ ਹੈ। ਸ਼ੀਲੂ ਹੈ, ਰਕੇਸ਼ ਹੈ, ਨਾਲ ਮਨੀਸ਼ ਹੈ, ਨਾਲ ਪ੍ਰਵੇਸ਼ ਹੈ। ਚਾਰ ਜਾਫੀ ਬਾਹੂ ਅਕਬਰਪੁਰ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਓਏ ਸ਼ੀਲੂ ਤੇ ਭੁਰੀਆ, ਭੁਰੀਆ ਤੇ ਸ਼ੀਲੂ, ਮੇਲਾ ਦਿਆਲਪੁਰ ਦਾ, ਜ਼ਿਲ੍ਹਾ ਫਰੀਦਾਬਾਦ ਦੀ ਧਰਤੀ ਹੈ। ਟੱਕਰ ਬੱਬਰ ਸ਼ੇਰਾਂ ਦੀ ਹੈ। ਓਏ ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਨਾਲ।
ਸ਼ੀਲੂ, ਭੁਰੀਆ, ਇੱਕ ਪਾਸੇ ਭੁਰੀਆ, ਆਓ, ਆਓ, ਆਓ।
ਓਏ ਸ਼ੀਲੂ, ਸ਼ੀਲੂ ਤੇ ਭੁਰੀਆ। ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਵਾਂਗੇ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਵਾਂਗੇ, ਗੱਲ ਛੱਡਣੀ ਨਹੀਂ ਨਸੀਬਾਂ ਤੇ। ਇਹ ਸੀਂਸਰ ਵਾਲਾ ਭੁਰੀਆ ਮੇਰੇ ਵੀਰੋ, ਲੋਕ ਦਿਲਾਂ ਤੇ ਰਾਜ ਕਰਨ ਵਾਲੇ ਖਿਡਾਰੀ ਅੱਜ ਦਿਆਲਪੁਰ ਫਰੀਦਾਬਾਦ ਦੇ ਮੇਲੇ ਤੇ ਪੁੱਜੇ ਹੋਏ ਐ। ਲੈ ਵੀ ਹਰਮਨ, ਦੱਸੀਂ ਆ ਕੇ 1, 2, 3 ਤੇ ਕਿੰਨੀ ਦੁਨੀਆ ਜੁੜੀ ਬੈਠੀ ਐ।
ਹਾਂ, ਵਿਨੈ
22,000 ਲੋਕ ਜੁੜੇ ਸਨ।
ਵਿਨੈ ਖੱਤਰੀ, ਵਿਨੈ ਖੱਤਰੀ ਆ ਗਿਆ ਰੇਡ पे दोस्तों। रेणु देसवाल तलाव का यार आ गया रेड पे। विनय, जग्गू, जग्गू, लेकिन खत्री, खत्री एक तगड़ा पॉइंट अपनी टीम के खाते में जोड़ गया। असलम है, क्या स्कोर हो गया जी असलम भाई?
हेलो।
स्कोर।
ਕਿਆ ਬਾਤ ਹੈ, ਪਹਿਲਾ ਸੈਮੀ ਇੱਕ ਵੈਬਸਾਈਟ ਤੇ 22,000 ਲੋਕਾਂ ਨੇ ਵੇਖਿਆ, ਦੂਜਾ ਸੈਮੀ 35,000 ਵਾਚਿੰਗ ਚੱਲ ਰਹੀ ਹੈ। ਲੋਕਾਂ ਦੇ ਇਕੱਠ ਵੱਡੇ ਦੀ ਗੱਲ ਹੋ ਰਹੀ ਹੈ। ਉਹ ਦਿਆਲਪੁਰ ਦਾ ਮੇਲਾ, ਸ਼ਾਜੀ ਸ਼ੱਕਰਪੁਰੀਆ ਕਬੱਡੀ ਪਾ ਰਿਹਾ ਹੈ। ਪ੍ਰਵੇਸ਼ ਕਰ ਲੈ ਦੋ ਹੱਥ ਯਾਰਾ।
ਓ
ਸਾਜੀ। ਭੰਗੜੇ ਪਾਉਂਦਾ ਫਿਰਦਾ ਹੈ, ਸ਼ਾਜੀ ਨੱਚਦਾ ਫਿਰਦਾ ਹੈ। ਦੋ ਸ਼ੌਕ ਮਿੱਤਰਾਂ ਦੇ ਪਾਉਣੇ ਭੰਗੜੇ ਤੇ ਖੇਡਣੀ ਕਬੱਡੀ। ਸ਼ਾਜੀ ਅੱਜ ਦਿਆਲਪੁਰ ਦੇ ਵਿੱਚ ਭੰਗੜੇ ਪਾਉਂਦਾ ਫਿਰਦਾ ਹੈ। 35 ਤੋਂ ਗੱਲ 37,000 ਤੇ ਹੋ ਗਈ ਹੈ। ਉਹ ਕਬੱਡੀ ਪਾਉਣ ਦੇ ਲਈ ਦੀਪਕ ਕਾਸ਼ੀਪੁਰੀਆ ਫਰੀਦਾਬਾਦੀ ਅੱਗੇ ਵੱਲ ਵਧਦਾ ਹੋਇਆ ਹੈ।
हाँ, काशीपुरिया दीपक आ गया रेड पे दोस्तों। सोनू राजपुरा बहन कैच लगाता है तो 1100 की कैच होगी भाई। मनीष से सिवाच मैम की तरफ से 1100 की, 1100 की। हाकम आलिया, जग्गू,
ਓਏ ਜੱਗੂ, ਦੀਪਕ, ਜੱਗੂ, ਦੀਪਕ, ਦੀਪਕ, ਜੱਗੂ, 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 ਜੱਫਾ ਲੱਗੂ, ਜੱਗੂ, ਜੱਫਾ ਲੱਗੂ। ਓਏ ਦੀਪਕ ਕਾਸ਼ੀਪੁਰੀਆ।
हाँ, काशीपुरिया, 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 तगड़ा पॉइंट जोड़ गया।
ਸ਼ਕਰਪੁਰੀ ਆ ਗਿਆ ਸਾਜੀ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ। ਮੈਨੂੰ ਲੱਗਦਾ ਹਾਕਮ ਵਾਲੀਏ ਹਿੱਕ ਤੇ ਬਰੋਟਾ ਲਾ ਕੇ ਪਤੰਦਰ ਆਖਰੀ ਪਲਾਂ ਤੇ ਪੁੱਜਾ ਹੋਇਆ ਹੈ।
ਔਰ
ਔਰ ਸ਼ਕਰਪੁਰੀਏ ਸਾਜੀ ਦੀ ਕਬੱਡੀ ਪੈ ਰਹੀ ਹੈ।
मनीष सिवाच की तरफ से सिल्लू की कैच है 2000 की। मनोज, आओ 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 शीलू।
क्या बात है, ਸ਼ੀਲੂ ਤੇ ਸਾਜੀ।
एक पॉइंट अभी होल्ड है, रिव्यू देखना है, ये बताओ कौन गया हुआ है। मैच समाप्त हुआ। इस मैच को हाकम वाला की टीम ने जीत लिया भाई।
ਦੋਨੋਂ ਪੰਜਾਬ ਦੀਆਂ ਟੀਮਾਂ ਦਾ ਫਾਈਨਲ ਹੋਵੇਗਾ, ਘਰਾਚੋਂ ਤੇ ਹਾਕਮ ਵਾਲਾ ਅੱਜ ਕਬੱਡੀ ਕੱਪ ਦਾ, ਦੋਨੋਂ ਪੰਜਾਬ ਦੀਆਂ ਟੀਮਾਂ ਦਾ ਫਾਈਨਲ ਹੋਵੇਗਾ।
और गांव चांदपुर दतीर जैंदापुर में क्रिकेट का टूर्नामेंट होगा। पहला इनाम 15,000, दूसरा इनाम 7100, 3 दिसंबर 2023 को। ग्राउंड क्लियर कर दो भाई, ग्राउंड क्लियर कर दो, ग्राउंड। और जिन भाइयों ने कैचों पे पैसे बोले थे खिलाड़ियों के, वो पैसे दे दो भाई। परमिंदर है कहां से?
Hello, hello.
Parminder Dayalpur.
अरे कमेंटेटर साहब सुनो।
राकेश है।